ਹੈਲੋ, ਮੈਂ ਡਾਕਟਰ Tera Kaur ਹਾਜ਼ਰ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਰਾਹੂ ਡਰ ਗਏ? ਬੜਾ ਡਰਾਇਆ। ਇਹੀ ਇੱਕ ਗ੍ਰਹਿ ਹੈ ਜਾਂ ਸ਼ਨੀ ਹੈ ਜਿਸ ਦਾ ਨਾਮ ਲੈਂਦਿਆਂ ਹੀ ਸਦੀਆਂ ਤੋਂ ਲੋਕਾਂ ਦੇ ਮਨ 'ਚ ਡਰ ਬੈਠਾ ਦਿੱਤਾ ਗਿਆ। ਇਹ ਇੱਕ ਅਜਿਹਾ ਛਾਇਆ ਗ੍ਰਹਿ ਜਿਸ ਨੂੰ ਬੁਰਾਈ, ਅਪਸ਼ਗਨ ਤੇ ਮਨੁੱਖੀ ਦੁੱਖਾਂ ਦਾ ਕਾਰਨ ਦੱਸ-ਦੱਸ ਕੇ ਪਾਂਡਿਆਂ ਨੇ, ਬ੍ਰਾਹਮਣਾਂ ਨੇ ਭੋਲੇ ਭਾਲੇ ਲੋਕਾਂ ਨੂੰ ਸਦੀਆਂ ਤੱਕ ਡਰਾਇਆ, ਲੁੱਟਿਆ। ਕਾਰਨ ਦੱਸਾਂਗੀ ਮੈਂ, ਜੁੜੇ ਰਹੋ ਵੀਡੀਓ ਦੇ ਅੰਤ ਤੱਕ। ਵਿਸ਼ਾ ਦਿਲਚਸਪ ਹੈ, ਪੂਰੇ YouTube ਤੇ ਇਦਾਂ ਦੀ ਗੱਲ ਕਿਸੇ ਨੇ ਨਹੀਂ ਕੀਤੀ ਹੋਣੀ ਜਿਹੜੀ ਕਰਨ ਜਾ ਰਹੀ ਹੈ ਡਾਕਟਰ Tera Kaur. ਪੁਰਾਣੇ ਸਮੇਂ 'ਚ ਜਦੋਂ ਲੋਕਾਂ ਕੋਲ ਆਪਣੀ ਬਰਥ ਚਾਰਟ, ਜਨਮ ਕੁੰਡਲੀ ਸਮਝਣ ਲਈ ਕੋਈ ਗਿਆਨ ਨਹੀਂ ਸੀ ਹੁੰਦਾ, ਅਨਪੜ੍ਹਤਾ ਸੀ ਬਹੁਤ ਜ਼ਿਆਦਾ, ਤਾਂ ਡਰਾਉਣਾ ਸਭ ਤੋਂ ਆਸਾਨ ਤਰੀਕਾ ਸੀ। ਲੋਕਾਂ ਤੋਂ ਪੈਸਾ, ਯੱਗ, ਪੂਜਾ ਪਾਠ ਕਰਾਉਣ ਦੇ ਨਾਮ ਉੱਪਰ ਕੁਝ ਲਾਲਤੀ ਲਾਲਚੀ ਲੋਕਾਂ ਨੇ ਪ੍ਰਪੰਚ ਬਣਾ ਲਿਆ ਕਿ ਠੱਗਿਆ ਕਿੱਦਾਂ ਜਾਏ। ਭੋਲੇ ਲੋਕਾਂ ਦੀ ਕਮਜ਼ੋਰ ਨਸ ਫੜ ਲਈ ਗਈ, ਸਿਲਸਿਲਾ ਚੱਲ ਪਿਆ। ਆਪਣੇ ਘਰ ਚਲਾਉਣ ਲਈ ਲੋਕਾਂ ਦੀਆਂ ਜੇਬਾਂ ਖਾਲੀ। ਰਾਹੂ ਨੂੰ ਛਾਇਆ ਗ੍ਰਹਿ ਹੋਣ ਕਰਕੇ ਰਹੱਸਮਈ ਮੰਨਿਆ ਗਿਆ ਤੇ ਜਦੋਂ ਕੁਝ ਸਮਝ ਨਹੀਂ ਆਇਆ ਤਾਂ ਕਹਿ ਦਿੱਤਾ ਕਿ ਭੂਤ, ਪ੍ਰੇਤ ਜਾਂ ਅਪਸ਼ਗਨ ਸਾਰਾ ਕੁਝ ਰਾਹੂ ਕਰਕੇ ਹੁੰਦਾ। ਵਿਚਾਰੇ ਨੂੰ ਖਾਮਖਾਹ ਬਦਨਾਮ ਕਰ ਦਿੱਤਾ। ਮੈਂ ਦੱਸਾਂਗੀ ਕਿ ਰਾਹੂ ਮਾੜਾ ਵੀ ਹੈ, ਪਰ ਕਿਹੜੀਆਂ ਸਥਿਤੀਆਂ 'ਚ। ਇੱਕ ਪਰਸੈਂਟ ਹੋ ਸਕਦਾ, ਨੜਿਨਵੇਂ ਪਰਸੈਂਟ ਉਹ ਬਹੁਤ ਚੰਗਾ ਹੈ। ਉਹਦਾ ਡਰ ਅੱਜ ਮੈਂ ਤੁਹਾਨੂੰ ਆਪਣੀ ਵੀਡੀਓ 'ਚ ਡਰ ਮੁਕਤ ਕਰਨਾ ਹੈ। ਅਸਲ 'ਚ ਰਾਹੂ ਤਾਂ ਇੱਕ ਐਨਰਜੀ ਆ, ਛਾਇਆ ਗ੍ਰਹਿ ਆ, ਉਹ ਜਿੱਥੇ ਵੀ ਹੋਵੇ ਉਹਦੀ ਤਾਕਤ ਨੂੰ ਸਹੀ ਦਿਸ਼ਾ 'ਚ ਵਰਤਣਾ ਹੀ ਅਸਲੀ ਉਪਾਅ ਹੈ, ਨਾ ਕਿ ਸਿਰਫ ਡਰਨਾ। ਪਰ ਕੀ ਰਾਹੂ ਸੱਚਮੁੱਚ ਸਾਡਾ ਦੁਸ਼ਮਣ ਹੈ ਜਾਂ ਫਿਰ ਇੱਕ ਅਜਿਹਾ ਗ੍ਰਹਿ ਹੈ ਜੋ ਸਹੀ ਸਥਿਤੀਆਂ ਦੇ ਵਿੱਚ ਸਾਡਾ ਸਭ ਤੋਂ ਵੱਡਾ ਸਾਥੀ ਬਣ ਜਾਂਦਾ ਹੈ? ਬਣੇਗਾ, ਜ਼ਰੂਰ ਬਣਾਵਾਂਗੇ ਆਪਾਂ। ਵੈਦਿਕ ਦੌਰ ਦੇ ਗ੍ਰੰਥ ਸਪਸ਼ਟ ਕਲੀਅਰ ਕਹਿੰਦੇ ਆ ਕਿ ਕੋਈ ਵੀ ਗ੍ਰਹਿ ਆਪਣੇ ਆਪ ਵਿੱਚ ਚੰਗਾ ਜਾਂ ਮਾੜਾ ਨਹੀਂ ਹੁੰਦਾ, ਇਹ ਤਾਂ ਸਾਡੇ ਕਰਮ ਨੇ। ਗੱਲ ਮੁੱਕਦੀ ਹੈ ਆ ਕੇ ਕਰਮਾਂ ਤੇ। ਸਾਡੀ ਜਨਮ ਕੁੰਡਲੀ ਦੀ ਸਥਿਤੀ ਨੰਬਰ ਦੋ ਹੋ ਗਿਆ ਤੇ ਉਸ ਸਮੇਂ ਦੇ ਗ੍ਰਹਿ ਦਸ਼ਾ ਚੱਕਰ, ਇਹ ਤੈਅ ਕਰਨਗੇ ਤਿੰਨੋਂ ਕਿ ਰਾਹੂ ਨੇ ਸਾਨੂੰ ਜਾਂ ਕਿਸੇ ਗ੍ਰਹਿ ਨੇ ਸਾਨੂੰ ਕੀ ਪਾਠ ਪੜ੍ਹਾਉਣਾ, ਜੀਵਨ ਦਾ ਕੀ ਸਬਕ ਦੇਣਾ ਹੈ। ਰਾਹੂ ਨੂੰ ਅਕਸਰ ਉਹ ਮਾਇਆ, ਲਾਲਚ ਤੇ ਭਰਮ ਦਾ ਕਾਰਕ ਮੰਨ ਦਿੱਤਾ। ਅਸਲ 'ਚ ਮਨੁੱਖ ਦੇ ਅੰਦਰ ਉਹ ਚੰਗਾਰੀ ਭਰਦਾ ਹੈ ਜੋ ਉਸ ਨੂੰ ਅੱਗੇ ਵਧਾਉਂਦੀ ਹੈ। ਚਿਣੰਗ, ਚਿਣੰਗ ਕੀ ਹੈ? ਲਗਨ, ਲਗਨ ਲੱਗਣੀ, ਵਿਦੇਸ਼ ਜਾਣ ਦੇ ਮੌਕੇ ਮਿਲਦੇ ਆ, ਤੁਹਾਨੂੰ ਪਤਾ ਰਾਹੂ ਹੀ ਨਵੀਂ ਸੋਚ ਦਿੰਦਾ। ਟੈਕਨੋਲੋਜੀ ਹੈ ਨਾ, ਡਿਜੀਟਲ ਹੋਣਾ, ਵਰਲਡ ਵਾਈਡ ਤਰੱਕੀ ਕਰਨੀ, ਟੈਕਨੋਲੋਜੀ ਦੇ ਗੁਪਤ ਭੇਦ, ਇਹ ਸਾਰੇ ਗੁਪਤ ਗਿਆਨ ਜਾਂ ਜਿਹੜੇ ਡਰ ਖੌਫ ਨੇ, ਇਹਨਾਂ ਨੂੰ ਤੋੜਨ ਦੀ ਤਾਕਤ ਜੇ ਕੋਈ ਨੌ ਗ੍ਰਹਿਾਂ ਦੇ ਵਿੱਚੋਂ ਕੋਈ ਸਟਰੋਂਗ ਹੈ ਤਾਂ ਉਹ ਹੈ ਰਾਹੂ। ਮੈਂ ਇਸ ਨੂੰ ਸੱਚਾ ਸਾਥੀ ਕਹੂੰਗੀ। ਰਾਹੂ ਬੁਰਾ ਨਹੀਂ ਹੈ। ਰਾਹੂ ਹੀ ਮਨੁੱਖ ਨੂੰ ਕੰਫਰਟ ਜ਼ੋਨ ਚੋਂ ਬਾਹਰ ਕੱਢਦਾ ਕਿ ਲਥਾਰਜਿਕ ਨਾ ਬਣੋ, ਚਲੋ ਆਪਾਂ ਤਰੱਕੀ ਕਰਨੀ ਹੈ, ਕੰਫਰਟ ਜ਼ੋਨ ਚੋਂ ਬਾਹਰ ਨਿਕਲੋ, ਤਦ ਹੀ ਤਾਂ ਨਵੀਆਂ ਚੀਜ਼ਾਂ ਮਿਲਣੀਆਂ। ਘਰ ਦੇ ਬੈੱਡਰੂਮ 'ਚ ਬਹਿ ਕੇ ਤਾਂ ਸੰਸਾਰ ਨਹੀਂ ਨਾ ਦੇਖ ਸਕੋਗੇ, ਮੋਬਾਈਲ 'ਚ ਦਿਸੂਗਾ। ਜੇ ਅਸਲ 'ਚ ਦੇਖਣਾ ਤੇ ਕਦਮ ਬਾਹਰ ਵਧਾਉਣੇ ਪੈਣੇ ਆ। ਤੁਹਾਨੂੰ ਨਵੀਆਂ ਚੀਜ਼ਾਂ ਨੂੰ ਸਿੱਖਣ ਦਾ ਮੌਕਾ ਦਿੰਦਾ ਰਾਹੂ, ਵਿਦੇਸ਼ ਜਾਣ ਦਾ ਮੌਕਾ ਦੇ ਰਿਹਾ। ਉਹ ਅਰਸ਼ ਤੋਂ ਫਰਸ਼ ਤੱਕ ਪਹੁੰਚਾਉਂਦਾ। ਅਰਸ਼ ਤੋਂ ਫਰਸ਼ ਤੱਕ ਕਦੀ ਵੀ ਨਹੀਂ। ਇਹ ਕਿਹਨਾਂ ਨੇ ਕਿਹਾ? ਮੈਂ ਕਹਿ ਰਹੀ ਹਾਂ ਅੱਜ, ਫਰਸ਼ ਤੋਂ ਅਰਸ਼ ਤੱਕ ਸੱਚਮੁੱਚ ਯਕੀਨਨ। ਕਈ ਵਾਰ ਜੀਵਨ 'ਚ ਰਾਹੂ ਇਦਾਂ ਦਾ ਤੁਹਾਨੂੰ ਧੱਕਾ ਦਿੰਦਾ ਨਾ, ਧੱਕਾ ਨਹੀਂ ਲਾਉਂਦੇ ਪਿੱਛੋਂ ਪਿੱਠ ਤੋਂ, ਪਿੱਠ ਬਸ ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਤੂੰ ਕਰ ਲੈਣਾ, ਤੂੰ ਕਰ ਲੈਣਾ, ਇੰਨਾ ਪੁਸ਼ ਕਰਦਾ ਤੁਹਾਨੂੰ ਕਿ ਇਨਸਾਨ ਇੱਕਦਮ ਤਰੱਕੀ ਜਾਂ ਵਾਧੇ ਵਿਕਾਸ ਵੱਲ ਨੂੰ ਵੱਧ ਜਾਂਦਾ, ਚਾਹੇ ਉਹ ਬਿਜ਼ਨਸ ਹੋਵੇ ਉਹਦਾ ਜਾਂ ਸ਼ੋਹਰਤ ਹੋਵੇ ਜਾਂ ਕੈਰੀਅਰ ਹੋਵੇ। ਰਾਹੂ ਅਣਜਾਣ ਹਾਲਾਤਾਂ 'ਚ ਧੱਕਦਾ ਤੁਹਾਨੂੰ ਹਨੇਰਿਆਂ ਵੱਲ ਨੂੰ ਕਿ ਇਹ ਡਰ ਤੋੜੋ। ਹਨੇਰਾ ਡਰਾਉਂਦਾ ਨਹੀਂ ਹੈ, ਉਸ ਵਿੱਚੋਂ ਅਸੀਂ ਆਪਣੇ ਭਵਿੱਖ ਦੀ ਇੱਕ ਕਿਰਨ ਲੱਭਣੀ ਹੈ। ਉਹ ਡਰ ਸਾਰੇ ਉਹਨਾਂ ਡਰਾਂ ਦਾ ਬੰਧਨ ਤੋੜ ਦਿੰਦਾ ਹੈ ਜੋ ਸਾਨੂੰ ਰੋਕਦੇ ਆ ਜ਼ਿੰਦਗੀ 'ਚ ਤਰੱਕੀ ਕਰਨ ਤੋਂ। ਤਾਂ ਫਿਰ ਇਹ ਮਾੜਾ ਹੋਇਆ ਭਲਾ? ਇਹ ਤਾਂ ਚੰਗਾ ਹੀ ਬਹੁਤ ਹੈ। ਇਹ ਅਹਿਸਾਸ ਦਿਵਾਉਂਦਾ ਕਿ ਸਿਰਫ ਮਾਇਆ ਹੀ ਸਭ ਕੁਝ ਨਹੀਂ ਹੈ, ਪਰ ਉਹਦੀ ਖੋਜ ਵੀ ਸਿੱਖਣ ਦਾ ਹੀ ਹਿੱਸਾ ਹੈ। ਮਾਇਆ ਨਹੀਂ ਹੈ ਇਕੱਲੀ ਸਭ ਕੁਝ। ਸੱਚ ਇਹ ਹੈ ਕਿ ਰਾਹੂ ਸਿਰਫ ਉਹਨਾਂ ਨੂੰ ਡਰਾਉਣ ਡਰਾਉਂਦਾ ਹੈ ਜਿਹੜੇ ਬਦਲਾਅ ਤੋਂ ਡਰਦੇ ਆ। ਸਿੱਧੀ ਜਿਹੀ ਮੇਰੀ ਗੱਲ ਆ। ਜਿਹੜੇ ਚਾਹੁੰਦੇ ਆ ਕਿ ਰੱਬ ਪਲੇਟ ਵੀ ਮੂਹਰੇ ਰੱਖ ਦੇਵੇ, ਭਾਂਤ ਭਾਂਤ ਦੇ ਖਾਦ ਪਦਾਰਥ ਵੀ ਰੱਖ ਦੇ ਤੇ ਚਮਚੇ ਨਾਲ ਸਾਡੇ ਮੂੰਹ ਦੇ ਵਿੱਚ ਉਹ ਖਾਦ ਪਦਾਰਥ ਪਾਵੇ ਵੀ, ਐਦਾਂ ਥੋੜ੍ਹਾ ਹੁੰਦਾ ਨਾ। ਬੁਰਕੀ ਤਾਂ ਚੱਕ ਕੇ ਆਪ ਪਾਉਣੀ ਆ, ਥਾਲੀ ਰੱਬ ਜ਼ਰੂਰ ਭਿਜਵਾ ਦੇਗਾ, ਚਮਚਾ ਤਾਂ ਮੂੰਹ 'ਚੋਂ ਆਪ ਹੀ ਲਿਜਾਣਾ ਪੈਣਾ ਨਾ ਆਪਣੇ ਹੱਥਾਂ ਰਾਹੀਂ ਚੱਕ ਕੇ। ਸੋ ਜੇ ਬਦਲਾਅ ਚਾਹੁੰਦੇ ਹੋ ਜਾਂ ਸਿੱਖਣ ਦੇ ਲਈ, ਤਜਰਬੇ ਕਰਨ ਲਈ, ਤਾਂ ਆਪਣੇ ਕਰਮਿਕ ਪਾਠ ਪੂਰੇ ਕਰਨ ਲਈ ਤਿਆਰ ਹੋ ਜਾਓ। ਉਹ ਰਾਹੂ ਇੱਕ ਤੁਹਾਨੂੰ ਮੌਕਾ ਦਿੰਦਾ, ਉਹ ਤੁਹਾਡਾ ਦੋਸਤ ਹੈ, ਨਾ ਕਿ ਸਜ਼ਾ ਦੇਣ ਵਾਲਾ ਦੁਸ਼ਮਣ। ਆਓ ਅੱਜ ਦੀ ਮੈਂ ਵੀਡੀਓ 'ਚ ਤੁਹਾਨੂੰ ਦੱਸਦੀ ਹਾਂ ਕਿ ਰਾਹੂ ਕਿਵੇਂ ਤੇ ਕਿੱਦਾਂ ਸਾਡਾ ਚੰਗਾ ਸਾਥੀ ਵੀ ਹੋ ਸਕਦਾ ਹੈ। ਮਾੜੇ ਨੂੰ ਚੰਗਾ ਬਣਾ ਲਈਦਾ ਹੈ, ਮਾੜਾ ਨਹੀਂ ਹੈ, ਮਾੜਾ ਬਣਾਇਆ ਗਿਆ ਆਪਣੀ ਦੁਕਾਨਦਾਰੀ ਚਲਾਉਣ ਲਈ। ਠੀਕ ਹੈ ਜੀ, ਸਿੱਧੀ ਗੱਲ ਆ, ਆਪਣੀ ਰੋਜ਼ੀ ਰੋਟੀ ਚਲਾਉਣ ਲਈ ਲੱਖਾਂ ਭੋਲੇ ਭਾਲੇ ਲੋਕਾਂ ਨੂੰ ਸਦੀਆਂ ਤੋਂ ਵੱਡੀਆਂ ਵੱਡੀਆਂ ਫੀਸਾਂ ਲੈ ਕੇ ਲੁੱਟਣ ਦਾ ਪ੍ਰਪੰਚ ਰਚਿਆ ਜਾਂਦਾ ਰਿਹਾ। ਤੁਸੀਂ ਸੁਣਿਆ ਹੋਵੇਗਾ ਰਾਹੂ ਤੁਹਾਡੀ ਬਰਬਾਦੀ ਦਾ ਕਾਰਨ ਆ। ਕੀ ਸੱਚਮੁੱਚ ਇੱਦਾਂ ਹੁੰਦਾ ਜਾਂ ਇਹ ਸਦੀਆਂ ਪੁਰਾਣੀ ਇੱਕ ਗਲਤਫਹਿਮੀ ਹੈ ਜੋ ਤੁਹਾਡੇ ਦਿਲ 'ਚ ਡਰ ਬਿਠਾਉਣ ਲਈ ਪੈਦਾ ਕੀਤੀ ਗਈ ਹੈ ਤੇ ਉਹਨੇ ਇੱਕ ਘਰ ਕਰ ਲਿਆ ਦਿਮਾਗ ਦੇ ਅੰਦਰ? ਇੱਕ ਫੋਬੀਆ ਨਹੀਂ ਹੈ ਰਾਹੂ ਦਾ? ਉਹ ਫੋਬੀਆ ਅੱਜ ਮੈਂ ਦੂਰ ਕਰਨਾ, ਵੀਡੀਓ ਤੇ ਅੰਤ ਤੱਕ ਬਣੇ ਰਹਿਣਾ। ਵੈਦਿਕ ਜੋਤਿਸ਼ ਗ੍ਰੰਥਾਂ 'ਚ ਰਾਹੂ ਨੂੰ ਛਾਇਆ ਗ੍ਰਹਿ ਕਿਹਾ ਗਿਆ, ਨਾ ਉਹ ਚੰਗਾ ਨਾ ਮਾੜਾ। ਉਹ ਤਾਂ ਕਰਮਿਕ ਪਾਠ ਪੜ੍ਹਾਉਂਦਾ, ਇੱਕ ਤੁਹਾਨੂੰ ਮੋਟੀਵੇਸ਼ਨ ਦਿੰਦਾ, ਇੱਕ ਤਾਕਤ ਦਿੰਦਾ। ਪਰ ਅਨਪੜ੍ਹ ਯੁੱਗ ਵਿੱਚ ਲੋਕ ਗ੍ਰਹਿ ਗਤੀ ਨਹੀਂ ਸੀ ਸਮਝ ਪਾਉਂਦੇ, ਉਹਨਾਂ ਨੂੰ ਨੌਲੇਜ ਨਹੀਂ ਸੀ। ਕੁਝ ਪੰਡਤਾਂ ਨੇ, ਵਿਦਵਾਨਾਂ ਨੇ, ਬ੍ਰਾਹਮਣਾਂ ਨੇ, ਕੁਝ ਪਰਸੈਂਟ, ਕੁਝ ਬਹੁਤ ਚੰਗੇ ਨੇ, ਸਨਮਾਨਯੋਗ ਨੇ, ਉਹਨਾਂ ਨੇ ਡਰ ਦੇ ਸਹਾਰੇ ਆਪਣਾ ਰੁਜ਼ਗਾਰ ਬਣਾ ਲਿਆ। ਰਾਹੂ ਦਾ ਨਾਂ ਲੈ ਕੇ ਲੋਕਾਂ ਨੂੰ ਡਰਾਇਆ, ਇਹ ਤੁਹਾਡੀ ਨੌਕਰੀ ਖਾ ਲਊਗਾ, ਇਹਨੇ ਤੁਹਾਡਾ ਪਰਿਵਾਰ ਤੋੜਤਾ, ਇਹਨੇ ਤੁਹਾਡਾ ਤਲਾਕ ਕਰਾ ਦਿੱਤਾ, ਇਹ ਬਿਮਾਰੀ ਲਿਆਊਗਾ। ਜਦੋਂ ਗ੍ਰੰਥ ਕਹਿੰਦੇ ਆ ਰਾਹੂ ਉਹੀ ਦਿੰਦਾ ਜੋ ਸਿੱਖਣ ਦਾ ਸਮਾਂ ਆ ਜਾਂਦਾ।
ਠੀਕ ਹੈ, ਰਾਹੂ ਦੇ ਚੰਗੇ ਪੱਖ ਵੀ ਨੇ ਗ੍ਰੰਥਾਂ 'ਚ। ਰਾਹੂ ਵਿਦੇਸ਼ੀ ਸੰਪਰਕ ਖੋਜਦਾ, ਵਿਦੇਸ਼ ਯਾਤਰਾ ਕਰਾਉਂਦਾ, ਅੰਤਰਰਾਸ਼ਟਰੀ ਮੌਕੇ ਦਿੰਦਾ। ਮਾੜਾ ਹੈ ਫਿਰ? ਨਵੀਆਂ ਦਿਸ਼ਾਵਾਂ ਖੋਲ੍ਹਤੀਆਂ ਤੁਹਾਡੀ ਲਾਈਫ ਲਈ, ਨਵੇਂ ਦਰਵਾਜ਼ੇ ਖੋਲ੍ਹਤੇ, ਨਵਾਂ ਮੰਚ ਪ੍ਰਦਾਨ ਕਰਤਾ, ਨਵੀਨਤਾ ਤੇ ਹਿੰਮਤ ਦਿੰਦਾ ਇਨਸਾਨ ਨੂੰ। ਪੁਰਾਣੀ ਸੋਚ ਕਹਿੰਦਾ ਤੋੜ ਦਿਓ, ਨਵੀਂ ਸਮੇਂ ਦੇ ਹਾਣ ਦੀ ਸੋਚ ਨੂੰ ਅਪਣਾਓ। ਜਿਸ ਵੀ ਦੌਰ 'ਚ ਜੀ ਰਹੇ ਹੋ, ਜਿਸ ਵੀ ਯੁੱਗ 'ਚ ਜੀ ਰਹੇ ਹੋ, ਉਸ ਨਵੀਂ ਸੋਚ ਨੂੰ ਅਪਣਾਉਣ ਲਈ ਤੁਹਾਨੂੰ ਮਜਬੂਰ ਕਰਦਾ ਰਾਹੂ। ਫਿਰ ਦੁਸ਼ਮਣ ਹੋਇਆ ਤੁਹਾਡਾ? ਤੁਹਾਡੇ ਖੌਫ ਦਾ ਅੰਤ ਕਰਦਾ ਹੈ। ਰਾਹੂ ਐਨਰਜੀ ਹੈ, ਇਸ ਕਰਕੇ ਅਣਜਾਣ ਹਾਲਾਤਾਂ 'ਚ ਵੀ ਉਹ ਤੁਹਾਨੂੰ ਸੱਚੀ ਹਿੰਮਤ ਕਰਨੀ ਸਿਖਾਉਂਦਾ। ਰਾਹੂ ਗੁਪਤ ਗਿਆਨ ਦਿੰਦਾ, ਤੰਤਰ, ਮੰਤਰ, ਸਾਇੰਸ, ਗੁਪਤ ਕਲਾਵਾਂ ਦਾ ਮਾਹਰ ਬਣਾਉਂਦਾ ਰਾਹੂ ਤੁਹਾਨੂੰ। ਅਚਾਨਕ ਤੁਹਾਡੀ ਤਰੱਕੀ ਕਰ ਦਿੰਦਾ। ਬੈਠੇ ਬਿਠਾਏ ਨਾ ਤੁਸੀਂ ਕਹਿੰਦੇ ਵੀ ਬੰਦਾ ਵੀ ਉਹ ਤਾਂ ਐਵੇਂ ਸਧਾਰਨ ਜਿਹਾ ਸੀ, ਲੈ ਲੱਖਾਂ 'ਚ ਖੇਡਦਾ। ਇਹ ਜਿਹੜਾ ਅਚਾਨਕ ਉਠਾਣ ਹੈ ਨਾ ਉਹ ਕਿਸੇ ਦਾ, ਜੇ ਸਥਿਤੀ ਅਨੁਕੂਲ ਹੈ ਤਾਂ ਰਾਹੂ ਇੱਕਦਮ ਉੱਚੀ ਪੋਜੀਸ਼ਨ ਤੇ, ਉੱਚੀ ਸ਼ੋਹਰਤ ਤੇ, ਉੱਚੇ ਪੈਸੇ, ਧਨ ਦਵਾ ਦਿੰਦਾ। ਸੋ ਪੋਜੀਸ਼ਨਾਂ, ਸ਼ੋਹਰਤਾਂ, ਧਨ ਉਹਨੇ ਹੀ ਦਵਾਉਣਾ। ਰਾਹੂ ਨੇ ਸਾਨੂੰ ਦੋ ਸਬਕ ਸਿਖਾਉਣੇ ਆ ਲਾਈਫ 'ਚ। ਪਹਿਲਾ, ਮਾਇਆ ਦਾ ਸਵਾਦ ਚੱਖ ਲਓ, ਕੋਈ ਗੱਲ ਨਹੀਂ, ਟੇਸਟ ਕਰਨ ਆਏ ਹੋ, ਚਖੋ, ਪਰ ਇਹ ਸਮਝੋ ਕਿ ਇਹ ਸਦੀਵੀ ਨਹੀਂ ਹੈ, ਇਹ ਚੰਚਲ ਹੈ ਮਾਇਆ, ਇਹਨੇ ਇੱਕ ਕੋਲ ਸਦਾ ਸਦਾ ਲਈ ਟਿਕ ਕੇ ਨਹੀਂ ਬੈਠਣਾ। ਇਹ ਗਿਆਨ ਪ੍ਰਦਾਨ ਕਰਦਾ ਸਾਨੂੰ। ਰਾਹੂ ਦੂਜਾ ਪਾਠ ਪੜ੍ਹਾਉਂਦਾ, ਬਦਲਾਅ ਤੋਂ ਡਰਨਾ ਨਹੀਂ ਹੈ। ਕਈ ਘਟਨਾਵਾਂ ਤੁਹਾਨੂੰ ਅਚਾਨਕ ਤੋੜ ਕੇ ਰੱਖ ਦਿੰਦੀਆਂ, ਤੁਸੀਂ ਡਰਨ ਲੱਗ ਪੈਂਦੇ ਆ ਕਿ ਚੰਗਾ ਭਲਾ ਤਾਂ ਸਭ ਕੁਝ ਚੱਲ ਰਿਹਾ ਸੀ, ਇਹ ਸਾਰਾ ਕੁਝ ਹੋ ਕੀ ਗਿਆ। ਅਸਲ ਦੇ ਵਿੱਚ ਉਸ ਸਮੇਂ ਰਾਹੂ ਤੁਹਾਨੂੰ ਜੀਵਨ ਦੇ ਨਵੇਂ ਫੇਜ਼ ਵਿੱਚ ਦਾਖਲ ਕਰ ਰਿਹਾ ਹੁੰਦਾ ਹੈ। ਦੇਖ ਲਓ, ਸੋ ਵਿਧੀ ਵਿਧਾਨ ਇਦਾਂ ਦੇ ਘਟਨਾਵਾਂ ਦਾ ਪ੍ਰਪੰਚ ਰਚ ਦਿੱਤਾ ਜਾਂਦਾ ਨਾ ਸਾਰਾ ਆਲੇ ਦੁਆਲੇ ਤੁਹਾਡੇ। ਸੋ ਜਦੋਂ ਤੁਸੀਂ ਇਹ ਦੋ ਪਾਠ ਸਮਝ ਲਏ, ਰਾਹੂ ਤੁਹਾਡਾ ਸਭ ਤੋਂ ਵੱਡਾ ਦੋਸਤ ਬਣ ਜਾਏਗਾ। ਅਗਲੀ ਵਾਰ ਜਦੋਂ ਕੋਈ ਤੁਹਾਨੂੰ ਕਹੇ ਕਿ ਰਾਹੂ ਤੁਹਾਡਾ ਦੁਸ਼ਮਣ ਆ, ਇੱਕ ਵਾਰ ਆਪਣੇ ਆਪ ਤੋਂ ਸਵਾਲ ਪੁੱਛ ਲਿਓ ਕਿ ਸੱਚੀ ਗੱਲ ਆ ਜਾਂ ਇਹ ਸਦੀਆਂ ਪੁਰਾਣਾ ਜਿਹੜਾ ਫੋਬੀਆ ਜਾਂ ਡਰ ਪੈਦਾ ਕੀਤਾ ਉਹੀ ਘਸਿਆ ਪਿਟਿਆ ਡਰ ਅੱਜ ਵੀ ਮੈਨੂੰ ਡਰਾ ਰਿਹਾ। ਨਹੀਂ, ਰਾਹੂ ਤੁਹਾਡਾ ਦੁਸ਼ਮਣ ਨਹੀਂ ਆ, ਇਹ ਤੁਹਾਡਾ ਸੱਚਾ ਦੋਸਤ ਹੈ। ਉਹ ਤੁਹਾਨੂੰ ਨਵੀਆਂ ਸੀਮਾਵਾਂ ਤੋਂ ਬਾਹਰ ਕੱਢਦਾ, ਸਿਖਾਉਂਦਾ ਵੀ ਜ਼ਿੰਦਗੀ 'ਚ ਤੁਸੀਂ ਵਿਕਾਸ ਕਿੱਦਾਂ ਕਰਨਾ ਹੈ, ਤੁਹਾਡੇ ਅੰਦਰ ਹਿੰਮਤ ਕਿੱਦਾਂ ਆਉਣੀ ਹੈ, ਜਾਂ ਤੁਹਾਡੀ ਨਵੀਂ ਸੋਚ ਹੀ ਤੁਹਾਨੂੰ ਅਸਲ ਵਿੱਚ ਵਰਲਡ ਵਾਈਡ ਜਿੱਤ ਦਵਾ ਸਕਦੀ ਹੈ। ਜੇ ਇਹ ਗੱਲ ਤੁਹਾਡੇ ਦਿਲ ਨੂੰ ਲੱਗੀ ਅੱਜ, ਅੱਜ ਦਾ ਇਹ ਮੇਰਾ ਟੌਪਿਕ ਇੰਟਰਸਟਿੰਗ ਲੱਗਾ, ਤਾਂ ਕਮੈਂਟ ਕਰੋ ਕਿ ਮੈਂ ਰਾਹੂ ਤੋਂ ਨਹੀਂ ਡਰਦਾ। ਇਹ ਵੀਡੀਓ ਉਸ ਹਰ ਵਿਅਕਤੀ ਦੇ ਨਾਲ ਸਾਂਝੀ ਕਰੋ ਜਿਹਦੇ ਅੰਦਰ ਇਹਨਾਂ ਹੀ ਲੋਕਾਂ ਨੇ ਡਰ ਪੈਦਾ ਕੀਤਾ ਹੈ ਆਪਣੀ ਦਾਲ ਰੋਟੀ ਤੋਰੀ ਫੁਲਕਾ ਚਲਾਉਣ ਲਈ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਜਿੱਥੇ ਮੈਂ ਖੋਲਾਂਗੀ ਰਾਹੂ ਨਾਲ ਜੁੜੇ ਹੋਰ ਗਹਿਰੇ ਰਾਜ। ਜੇ ਮੇਰੀ ਵੀਡੀਓ ਤੁਹਾਨੂੰ YouTube ਉੱਪਰ ਪਹਿਲਾਂ ਤੋਂ ਮੌਜੂਦ ਇਸੇ ਟੌਪਿਕ ਨਾਲ ਜੁੜੀਆਂ ਹੋਰ ਵੀਡੀਓ ਤੋਂ ਅਲੱਗ ਤੇ ਵੱਖਰੇ ਐਂਗਲ ਤੋਂ ਜਾਣਕਾਰੀ ਭਰਪੂਰ ਲੱਗੀ ਹੋਵੇ, ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਚੈਨਲ ਡਾਕਟਰ ਤੇਰਾਂ Kaur ਨੂੰ Subscribe ਕਰਨਾ ਨਾ ਭੁੱਲੋ। ਮਿਲਾਂਗੇ ਦੁਬਾਰਾ ਇਸ ਵਾਅਦੇ ਨਾਲ ਕਿ ਅਗਲੀ ਵੀਡੀਓ ਦਾ ਵਿਸ਼ਾ ਵੀ ਬਿਲਕੁਲ ਅਲੱਗ ਤੇ ਤੁਹਾਡੇ ਵਾਸਤੇ ਫਾਇਦੇਮੰਦ ਹੋਵੇਗਾ। ਮੈਂ ਮੰਨ ਕੇ ਚੱਲਣ ਲੱਗ ਪਈ ਹਾਂ ਕਿ ਤੁਸੀਂ ਮੇਰਾ ਇੱਕ ਪਰਿਵਾਰ ਹੋ। ਤੁਹਾਡੇ ਦੁੱਖਾਂ ਨੂੰ ਸਹਿਜ ਭਾਅ ਨਾਲ, ਸੌਖਿਆਂ ਤਰੀਕਿਆਂ ਨਾਲ, ਬਿਨਾਂ ਟੂਣੇ ਕੀਤਿਆਂ, ਟੋਟਕਿਆਂ ਰਾਹੀਂ ਵਿਧੀ ਵਿਧਾਨ ਨਾਲ, ਬਹੁਤ ਮਿਨੀਮਮ ਖਰਚੇ ਨਾਲ, ਹਾਂ, ਡਰ ਭੈ ਰਹਿਤ ਖਰਚੇ ਨਾਲ ਤੁਹਾਨੂੰ ਇਸ ਜੋਤਿਸ਼ ਨੂੰ ਇੰਟਰਸਟਿੰਗ ਵਿਸ਼ਾ ਬਣਾ ਕੇ ਮੈਂ ਪੇਸ਼ ਕਰਾਂਗੀ, ਕਿਉਂਕਿ ਜੇ ਤੁਸੀਂ ਆ, ਇਸ ਕਰਕੇ ਹੀ ਤਾਂ ਮੈਂ YouTube ਦੇ ਉੱਪਰ, ਹੋਰ ਕਿਹਦੇ ਲਈ ਆ? ਸੋ ਆਪਣਾ ਖਿਆਲ ਰੱਖਣਾ, ਕਮੈਂਟ 'ਚ ਦਿਲ ਦੀਆਂ ਪਰਤਾਂ ਖੋਲ੍ਹਣੀਆਂ ਸ਼ੁਰੂ ਕਰ ਦਿਓ। Till then bye bye. ਇੱਕ ਗੱਲ ਹੈਗੀ ਆ, ਮੈਂ ਸ਼ੁਰੂ 'ਚ ਕਿਹਾ ਸੀ ਕਿ ਰਾਹੂ ਬਾਰੇ ਦੱਸੂੰਗੀ ਕਿ ਕਿੱਥੇ ਕਿੱਥੇ ਸਥਿਤੀ 'ਚ ਥੋੜ੍ਹਾ ਜਿਹਾ ਇੱਕ ਪਰਸੈਂਟ ਖਰਾਬ ਵੀ ਹੁੰਦਾ। ਤਾਂ ਜੇ ਤੁਹਾਡੀ ਜਨਮ ਪੱਤਰੀ ਦੇ ਵਿੱਚ ਰਾਹੂ ਛੇਵੇਂ, ਅੱਠਵੇਂ ਤੇ ਬਾਰ੍ਹਵੇਂ ਘਰ ਵਿੱਚ ਹੈ, ਤਾਂ ਅਕਸਰ ਚੁਣੌਤੀਆਂ ਮਿਲ ਜਾਂਦੀਆਂ। ਗੱਲ ਸੁਣੋ, ਚੁਣੌਤੀਆਂ ਨਹੀਂ ਹੋਣਗੀਆਂ ਤਾਂ ਜੀਵਨ ਤਾਂ ਨੀਰਸ ਹੋ ਜਾਣਾ, ਕੀ ਜੀਣ ਦਾ ਫਾਇਦਾ? ਸਿੱਧੀ ਲਕੀਰੇ ਚਲੀ ਜਾਣਾ। ਨਹੀਂ ਨਾ, ਉਤਰਾਅ ਚੜ੍ਹਾਅ ਹੋਣੇ ਚਾਹੀਦੇ ਆ। ਆਪਾਂ ਸਾਨੂੰ ਤਜਰਬਾ ਮਿਲਦਾ, ਆਪਾਂ ਸਿੱਖਦੇ ਹਾਂ। ਫਿਰ ਦੂਜੀ ਸਥਿਤੀ ਕੀ ਹੈ ਕਿ ਗੋਚਰ ਦੇ ਵਿੱਚ ਚੰਦਰਮਾ, ਸੂਰਜ ਜਾਂ ਲਗਨ ਤੇ ਆ ਕੇ ਵੀ ਇਹ ਮਨੋਵਿਗਿਆਨਕ ਪ੍ਰੈਸ਼ਰ ਪਾ ਦਿੰਦਾ ਜਾਂ ਅਚਾਨਕ ਸੰਕਟ ਲਿਆ ਖੜ੍ਹੇ ਕਰਦਾ। ਸੋ ਸ਼ਨੀ, ਮੰਗਲ ਜਾਂ ਕੇਤੂ ਦੇ ਨਾਲ ਜੇ ਇਹਦੀ ਯੁਤੀ ਹੋਵੇ ਤਾਂ ਇਹ ਹਲਕੇ ਫੁਲਕੇ ਨੁਕਸਾਨ ਕਰ ਦਿੰਦਾ ਤੇ ਆਪਸੀ ਟਕਰਾਅ ਨੂੰ ਵਧਾ ਦਿੰਦਾ। ਫਿਰ ਕੀ ਹੈ, ਜਦੋਂ ਤੱਕ ਡਾਕਟਰ Tera Kaur ਹੈ, ਉਹ ਤੁਹਾਨੂੰ ਬਹੁਤ ਸਾਰੀਆਂ ਆਪਸ਼ਨ ਸੌਖੀਆਂ ਦੇਵੇਗੀ। ਘਬਰਾਉਣਾ ਨਹੀਂ, ਆਪਣਾ ਖਿਆਲ ਰੱਖਣਾ। Till then bye bye. ਇਸ ਵੀਡੀਓ ਨੂੰ ਕਰੋ ਇੰਜੋਏ ਤੇ ਕਰ ਦਿਓ ਢੇਰ ਸਾਰਾ ਇਹਨੂੰ share. Thank you very much.